ਰੂਥ ਦੇ ਨਾ ਸਕੂਲੇ ਫੀਸ ਮੰਗਦੇ ਪਏ ਨੇ ਤੇ ਉਹ ਟੀਚਰ ਅੱਜ ਵੀ ਮੈਨੂੰ ਕਹਿ ਰਹੇ ਸੀਗੇ, ਤੇ ਫਿਰ ਫੀਸ ਦਾ ਕੀ ਕਰਨਾ, ਉਹਦੀ ਫੀਸ ਦੇ ਦਿਓ। 2-3 ਦਿਨ ਹੋ ਗਏ, ਮੈਡਮਾਂ ਰੋਜ਼ ਕਹਿੰਦੀਆਂ ਨੇ। ਆਪਾਂ ਨਾ ਮੰਮੀ ਨੂੰ ਕਹਿ ਦਿੰਦੇ ਆ, ਮਾਸੀ ਕੋਲ ਪੈਸੇ ਲੈ ਲੈਣਗੇ, ਹੁਣ ਫਿਰ ਫੀਸ ਤਾਂ ਦੇਣੀ ਹੈ, ਨਹੀਂ ਤਾਂ ਉਹਨੂੰ ਸਕੂਲੋਂ ਕੱਢ ਦੇਣਗੇ।
ਦੇਖ ਯਾਰ, ਸੈਲਰੀ ਨੂੰ ਹਜੇ ਵੀ ਟਾਈਮ ਪਿਆ ਤੇ 15 ਕੁ ਦਿਨ ਤੱਕ ਪੈਸੇ ਮਿਲਣੇ ਆ ਤੇ ਫੇਰ ਦੇ ਹੋਣੀ ਆ, ਤੇ ਹੁਣ ਮੈਂ ਕੀ ਕਰਾਂ?
ਘਰ ਦਾ ਇੰਨਾ ਔਖਾ ਹੋਇਆ ਪਿਆ, ਮੈਂ ਕਿਸੇ ਕੰਮ ਕਰ ਲਾਂ, ਮੈਂ ਕੋਈ ਜੌਬ ਕਰ ਲਾਂ।
ਮੰਮੀ ਨਾਲ ਤੇ ਮਾਸੀ ਨਾਲ ਸਲਾਹ ਕਰ ਲੈਂਦੇ ਆ ਫਿਰ, ਕਿਵੇਂ ਜਿਵੇਂ ਕਹਿਣਗੇ ਆਪਾਂ ਫਿਰ ਉਵੇਂ ਕਰਾਂਗੇ।
ਠੀਕ ਹੈ। ਮਾਸੀ ਨੂੰ ਬੁਲਾ ਕੇ ਲੈ ਕੇ ਆਵਾਂ, ਫਿਰ ਮਾਸੀ ਨਾਲ ਗੱਲ ਕਰ ਲੈਂਦੇ ਹਾਂ ਆਪਾਂ, ਹੈਂ, ਫਿਰ ਬਾਅਦ ਚ ਮੰਮੀ ਨੂੰ ਵੀ ਕਹਿ
ਬਾਅਦ ਵਿੱਚ।
ਹਾਂ ਮਨੀ, ਠੀਕ ਆ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪੁੱਤ?
ਜੀ,
ਹਾਂ, ਮੈਂ ਠੀਕ ਆ, ਹੋਰ ਸੁਣਾ?
ਵਧੀਆ।
ਕੀ ਹੋਇਆ?
ਉਹ ਥੋੜਾ ਨਾ ਜੀ ਪੈਸੇ ਦੇ ਹੱਥ ਟਾਈਟ ਆ।
ਹਾਂ।
ਤੇ ਪੈਸੇ ਮਿਲਣੇ ਆ 15 ਕੁ ਦਿਨਾਂ ਬਾਅਦ।
ਅੱਛਾ।
ਤੇ ਉਹ ਰੂਥ ਦੀ ਨਾ ਫੀਸ ਦੇਣੀ ਸੀ, ਕਹਿ ਰਹੀ ਸੀ ਕਿ 3-4 ਦਿਨ ਹੋ ਗਏ, ਮੈਡਮਾਂ ਕਹੀ ਜਾ ਰਹੇ ਫੀਸ ਦਿਓ, ਫੀਸ ਦਿਓ।
ਹਾਂ।
ਵੀ ਇਸ ਕਰਕੇ ਕਹਿ ਰਹੀ ਸੀ ਵੀ ਮਾਸੀ ਜੀ ਨੂੰ ਕਹਿ ਦਿੰਦੇ ਵੀ ਥੋੜੇ ਪੈਸੇ ਦੇ ਦਿਓ ਉਧਾਰੇ।
ਹਾਂ।
ਜਦੋਂ ਤਨਖਾਹ ਮਿਲੇਗੀ ਉਦੋਂ ਫਿਰ ਦੇ ਦੂੰਗਾ ਵਾਪਸ।
ਅੱਛਾ, ਅੱਛਾ। ਨਹੀਂ ਚੱਲ ਕੋਈ ਨਹੀਂ, ਦੇ ਦਿੰਦੇ ਆ। ਕਿੰਨੀ ਫੀਸ ਆ ਉਹਦੀ?
2000।
2000? ਚਲ ਕੋਈ ਨਹੀਂ, ਉਹ ਤਾਂ ਮੈਂ ਦੇ ਦਿੰਦੀ ਆ। ਤੇ ਬਾਕੀ ਮੰਮੀ ਕਿਤੇ ਗਈ ਆ?
ਹਾਂਜੀ, ਮੰਮੀ ਕਿਤੇ ਗਏ ਹੋਏ ਨੇ।
ਅੱਛਾ, ਚਲ ਕੋਈ ਨਹੀਂ, 2000 ਤਾਂ ਦੇ ਦਿੰਦੀ ਆ, ਜਵਾਕ ਦੀ ਫੀਸ ਭਰ ਦਿਓ ਤੁਸੀਂ।
ਹਾਂ।
ਪਰ ਮੈਂ ਤਾਂ ਇਹੀ ਕਹੂੰਗੀ, ਦੇਖ ਮਨੀ ਹੈ ਤੇ ਚੱਲ ਤੂੰ ਵੀ ਵਧੀਆ ਕਮਾਈ ਜਾਨਾ ਗਾ, ਹੁਣ ਆ ਵਿੱਚ ਤੂੰ ਬਿਮਾਰ ਹੋ ਗਿਆ ਸੀ ਤਾਂ ਤੇਰੀ ਤਨਖਾਹ ਆਣੀ ਬੰਦ ਹੋ ਗਈ ਸੀ, ਹੈਨਾ?
ਹਾਂਜੀ, ਹਾਂਜੀ।
ਚੱਲ ਜੇ ਮੈਂ ਤਾਂ ਇਹਨੂੰ ਕਹਿੰਦੀ ਆ ਵੀ ਇਹਨੂੰ ਵੀ ਲਾ ਦੇ, ਕਿ ਆਪਾਂ ਲਾ ਲਈਏ ਕਿਤੇ ਕੰਮ ਤੇ, ਛੋਟਾ ਮੋਟਾ ਕੰਮ ਨੇੜੇ ਤੇੜੇ ਹੀ ਲੱਭ ਲੈਂਦੇ ਆ ਕੋਈ, ਜਿਹੜਾ ਕੋਈ ਵਧੀਆ ਤਰੀਕੇ ਦਾ ਹੋਵੇ।
ਹਾਂਜੀ।
ਦੇਖ ਬਾਹਰ ਵੀ ਤਾਂ ਲੋਕ ਜਾ ਕੇ ਕਮਾਉਂਦੇ ਹੀ ਨੇ।
ਹਾਂਜੀ, ਹਾਂਜੀ।
ਜੇ ਇਹ ਬਾਹਰ ਜਾ ਕੇ ਕਮਾਉਣ ਲੱਗ ਜੂ ਫਿਰ ਕੀ ਹਰਜ ਆ, ਹਨਾ?
ਹਾਂਜੀ।
ਇਹਦੇ ਵਿੱਚ ਆਪਣੀ ਦਾਲ ਰੋਟੀ ਕਿਸੇ ਨੇ ਦੇਣ ਨਹੀਂ ਆਣਾ ਪੁੱਤ।
ਹਾਂਜੀ।
ਆਪਾਂ ਨੇ ਆਪਦੇ ਘਰੇ ਪੱਕੂਗੀ ਤਾਂ ਆਪਾਂ ਖਾਵਾਂਗੇ, ਨਹੀਂ ਕਿੱਥੋਂ ਖਾਣੀ ਹੈ?
ਹਾਂਜੀ।
ਤੇ ਚੱਲ ਕੋਈ ਗੱਲ ਨਹੀਂ ਹੈਗੀ, ਫੀਸ ਤਾਂ ਮੈਂ ਦੇ ਦੂੰਗੀ, ਠੀਕ ਹੈ ਨਾ?
ਹਾਂਜੀ, ਠੀਕ।
ਚਲੋ ਮਾਸੀ ਜੀ, ਫਿਰ ਜਿਵੇਂ ਤੁਸੀਂ ਕਹਿੰਦੇ ਉਵੇਂ ਹੀ ਕਰ ਲੈਂਦੇ ਆਪਾਂ।
ਹਾਂ, ਆਪਾਂ ਫਿਰ ਏਕਣ ਕਰ ਲੈਂਦੇ ਆ, ਦੇਖ ਲੈਂਦੇ ਆ, ਸਲਾਹ ਕਰ ਲੈਂਦੇ ਆ, ਹਨਾ?
ਠੀਕ।
ਮੰਮੀ ਵੀ ਤੇਰੀ ਆ ਜੂਗੀ।
ਹਾਂਜੀ।
ਫਿਰ ਆਪਾਂ ਸਲਾਹ ਕਰ ਲਾਂਗੇ।
ਹਾਂਜੀ।
ਮਾਸੀ, ਮੈਂ ਪਾਣੀ ਲੈ ਕੇ ਆਉਂਦੀ ਹਾਂ, ਨਾਲੇ ਹਾਂਜੀ, ਨਾਲੇ ਚਾਹ।
ਠੰਡਾ ਜਿਹਾ ਲਿਆਈ। ਚਾਹ ਨਹੀਂ ਮੈਂ ਪੀਣੀ ਹੈਗੀ ਪੁੱਤ, ਹੁਣ ਨਾ ਤੇਜ਼ਾਬ ਜਿਹਾ ਬਣਨ ਲੱਗ ਗਿਆ।
ਹਾਂਜੀ, ਚਲੋ ਫਿਰ ਮੈਂ ਪਾਣੀ ਲੈ ਕੇ ਹਾਂਜੀ, ਠੀਕ।
ਕੋਈ ਪਾਣੀ ਦੇ ਦੇ ਠੰਡਾ ਜਿਹਾ। ਹਾਂ।
ਚੱਲ ਮਨੀ, ਲੋਕ ਤੀਵੀਂ ਮਾਲਕ ਕਮਾਉਂਦੇ ਨੇ ਤਾਂ ਘਰ ਚੱਲਦੇ ਨੇ।
ਹਾਂਜੀ।
ਠੀਕ ਆ ਨਾ? ਕੱਲੇ ਨਾਲ ਵੀ ਤੇਰਾ ਘਰ ਕਿੱਥੋਂ ਚੱਲੂਗਾ? ਕੱਲਾ ਕਮਾਉਣ ਵਾਲਾ ਹੁਣ ਤੂੰ।
ਹਾਂਜੀ ਹਾਂਜੀ।
ਤੈਨੂੰ ਵੀ ਪਤਾ ਹੀ ਹੈ ਵੀ ਅੱਜ ਕੱਲ ਬੱਚਿਆਂ ਦੇ ਵੀ ਪੜ੍ਹਾਈ ਦੇ ਖਰਚੇ ਹੋ ਜਾਂਦੇ ਨੇਗੇ ਹੁਣ।
ਹਾਂਜੀ।
ਚੱਲ ਹੁਣ ਤੂੰ ਠੀਕ ਹੈ, ਵਧੀਆ ਕੰਮ ਕੁੰਮ ਤੇ ਜਾਨਾ ਗਾ ਹਨਾ?
ਹਾਂਜੀ ਹਾਂਜੀ।
ਤੇ ਆਰਾਮ ਨਾਲ ਆਪਦਾ ਕਮਾਓ ਤੇ ਖਾਓ। ਲੋਕਾਂ ਨੇ ਤਾਂ ਗੱਲਾਂ ਕਰਨ ਜੋਗੇ ਨੇ, ਲੋਕ ਤਾਂ 100 ਗੱਲਾਂ ਕਰਨਗੇ।
ਹਾਂਜੀ।
ਪਰ ਹਾਂ।
ਇਹ ਕਹਿ ਤੇ ਰਹੀ ਸੀ ਮੈਨੂੰ ਵੀ ਲੱਗ ਜਾ, ਮੈਂ ਕਿਹਾ ਚੱਲ ਦੇਖ ਲੈਂਦੇ ਆ, ਕੋਈ ਨਹੀਂ, ਸਲਾਹ ਕਰ ਲੈਂਦੇ ਆ ਮਾਸੀ ਨਾਲ, ਮੰਮੀ ਨਾਲ,
ਆ ਲਓ।
ਹਾਂ।
ਫੇਰ ਕਰ ਲੈਂਦੇ ਆ।
ਹੱਲ ਰਮਨ ਲੈ ਲਾ। ਤੇ ਚੱਲ ਆਪਾਂ ਫਿਰ ਸਲਾਹ ਕਰਕੇ ਸਾਰੀ ਆਪਾਂ ਇਹਨੂੰ ਕੰਮ ਤੇ ਲਾ ਦਿੰਦੇ ਹਾਂ, ਕੋਈ ਵਧੀਆ ਕੰਮ ਮਿਲ ਜੂਗਾ।
ਹਾਂਜੀ ਹਾਂਜੀ।
ਹਾਂ, ਵਧੀਆ ਕੰਮ ਤੇ ਲਵਾ ਦਾਂਗੇ ਜਿੱਥੇ ਬੈਠ ਕੇ ਕੰਮ ਕਰਨ ਵਾਲਾ ਹੋਵੇ ਇਹਦਾ, ਹਨਾ।
ਹਾਂਜੀ ਹਾਂਜੀ, ਉਹ ਮੈਂ ਹੀ ਪਤਾ ਕਰ ਲੂੰਗਾ ਕਿਤੇ ਹੋਇਆ ਹੋਵੇ।
ਹਾਂ, ਤੂੰ ਵੀ ਪਤਾ ਕਰ ਲਈ, ਮੈਂ ਵੀ ਕਰ ਲੂੰਗੀ, ਕੋਈ ਗੱਲ ਨਹੀਂ ਹੈਗੀ। ਤੇ ਚਾਰ ਪੈਸੇ ਹੀ ਨੇਗੇ ਆਣਗੇ, ਆਪਦਾ ਘਰ ਵਧੀਆ ਚਲਾਓ।
ਹਾਂਜੀ।
ਲੋਕਾਂ ਦਾ ਕੀ ਹੈ, ਭੌਂਕਦੇ ਨੇ ਭੌਂਕੀ ਜਾਣ ਤੇ।
ਹਾਂਜੀ ਹਾਂਜੀ, ਇਹ ਤਾਂ ਹੈ।
ਠੀਕ ਹੈ ਨਾ? ਹਾਂ, ਚੱਲ ਕੋਈ ਗੱਲ ਨਹੀਂ ਹੈਗੀ। ਰਮਨ ਪੁੱਤ, ਮੈਂ ਤੂੰ ਪੈਸੇ ਫੜ ਲਈ ਘਰੇ ਜਾ ਕੇ, ਅੱਛਾ?
ਹਾਂਜੀ, ਠੀਕ ਹੈ ਜੀ।
ਤੇ ਫੀਸ ਭਰ ਦੇ ਤੂੰ ਕੁੜੀ ਦੀ, ਬਾਕੀ ਮੈਂ ਤੇ ਭੈਣ ਸਮਝ ਲਾਂਗੇ।
ਹਾਂਜੀ, ਠੀਕ।
ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ।
ਚੱਲ ਪੁੱਤ, ਫਿਰ ਮੈਂ ਜਾਵਾਂ ਹੁਣ, ਮੈਂ ਰੋਟੀ ਪਾਣੀ ਬਣਾਉਣਾ ਸੀਗਾ।
ਬੈਠ ਜਾਓ।
ਬਹਿ ਜਾਓ ਜੇ ਬਹਿ।
ਨਹੀਂ, ਬੈਠਦੀ ਨਹੀਂ ਹੈਗੀ, ਤੈਨੂੰ ਪਤਾ ਵੀ ਗਾਹਾਂ ਤੇਰੀ ਦਾਦੀ ਵੀ ਬੈਠੀ ਆ, ਰੋਟੀ ਦਾ ਟਾਈਮ ਹੋ ਜਾਂਦਾ ਹਨਾ,
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਉਹਦੇ ਕਰਕੇ ਫਿਰ ਮੈਨੂੰ ਔਖਾ ਹੋ ਜਾਂਦਾ ਗਾ। ਤੇ ਤਾਂ ਮੈਂ ਚੱਲੀ ਆ ਹੁਣ, ਤੇ ਫਿਰ ਮੈਂ ਤੈਨੂੰ ਭੇਜ ਦਿੰਦੀ ਹਾਂ, ਤੂੰ ਮੇਰੇ ਨਾਲ ਚੱਲ ਵੜ, ਮੈਂ ਤੈਨੂੰ
ਠੀਕ।
ਹਾਂਜੀ ਹਾਂਜੀ ਹਾਂਜੀ, ਠੀਕ।
ਦੇ ਦਿੰਦੀ ਆ 2000 ਰੁਪਈਆ। ਬੱਚੇ ਦੀ ਫੀਸ ਤਾਂ ਭਰਨੀ ਆ ਨਾ। ਐ ਕਰ ਪੁੱਤ, ਤੂੰ ਬੈਠ, ਮੈਂ ਲੈ ਕੇ ਆਉਣੀ ਆ ਪੈਸੇ।
ਹਾਂਜੀ, ਠੀਕ ਹੈ।
ਹਾਂ, ਬੈਠ ਜਾ। ਉੱਥੇ ਇੱਕ ਨੂੰ ਹੋ ਕੇ ਬੈਠ ਜਾ, ਠੀਕ ਜੇ ਹੋ ਜਾ, ਠੀਕ ਹੈ, ਬੈਠ। ਆ ਲੈ ਰਮਨ ਪੁੱਤ, ਆ 2000 ਰੁਪਈਆ।
ਹਾਂਜੀ।
ਠੀਕ ਆ?
ਹਾਂਜੀ।
ਤੇ ਫੀਸ ਭਰ ਦੇ ਦੀ, ਫੀਸ ਭਰ ਕੇ ਤੇ ਇਹਨੂੰ ਸਕੂਲ ਭੇਜ।
ਹਾਂਜੀ।
ਠੀਕ ਹੈ ਨਾ?
ਮਾਸੀ ਜੀ, ਮੈਂ ਨਾ ਮੰਮੀ ਨੂੰ ਇਸ ਕਰਕੇ ਨਹੀਂ ਕਿਹਾ ਕਿਉਂਕਿ ਮੰਮੀ ਨੇ ਮੈਨੂੰ ਲੱਗਣ ਨਹੀਂ ਦੇਣਾ। ਮੈਨੂੰ ਪਤਾ ਹੈ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਮਨਾ ਕੀਤਾ ਆ, ਤੇ ਮੈਂ ਉਹਨਾਂ ਸਾਹਮਣੇ ਇਸ ਕਰਕੇ ਨਹੀਂ ਕਿਹਾ, ਮੈਂ ਕਿਹਾ ਉਹ ਕਹਿਣਗੇ ਮੇਰੀ ਮਾਂ ਨੂੰ ਇੱਦਾਂ ਕਹਿੰਦੀ ਹੈ ਜਾਂ ਮਾੜਾ ਬੋਲਦੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਜੇ ਹੋ ਸਕਦਾ ਤੇ ਮਨਾ ਲਿਓ ਮੰਮੀ ਨੂੰ।
ਕੋਈ ਨਹੀਂ, ਮੈਂ ਗੱਲ ਕਰ ਲੂੰਗੀ ਆਪਣੇ ਆਪ, ਮਨੀ ਨਾਲ ਵੀ ਕਰ ਲੂੰਗੀ ਤੇ ਤੇਰੀ ਮੰਮੀ ਨਾਲ ਵੀ ਕਰ ਲੂੰਗੀ।
ਹਾਂਜੀ, ਫਿਰ ਇੱਦਾਂ ਬੱਚੇ ਦੀ ਫੀਸ ਦੇਣੀ ਹੁੰਦੀ ਹੈ, ਕਿੰਨੀਆਂ ਜ਼ਰੂਰਤਾਂ ਹੁੰਦੀਆਂ ਨੇ, ਬੰਦਾ ਆਪਣੇ ਆਪ ਇੱਕ ਬੰਦੇ ਨਾਲ ਕੀਤਿਆਂ ਵੀ ਕਿਹੜਾ ਪੂਰਾ ਪੈਂਦਾ ਹੈ।
ਕੋਈ ਗੱਲ ਨਹੀਂ ਹੈਗੀ। ਹਾਂ, ਨਹੀਂ ਪੂਰਾ ਪੈਂਦਾ ਹੈਗਾ, ਕਿੰਨਾ ਕੁ ਕਰੀ ਜਾਊਗਾ ਮਨੀ।
ਹਾਂਜੀ।
ਹੁਣ ਇਹਦੀ ਪੜ੍ਹਾਈ ਦੇ ਖਰਚੇ, ਰਾਸ਼ਨ ਦਾ ਖਰਚਾ, ਬਿੱਲ ਅਲੱਗ ਆਉਂਦੇ ਨੇ, ਸਾਰੇ ਪਾਸਿਓਂ ਖਰਚੇ ਹੀ ਖਰਚੇ ਨੇਗੇ। ਤੇ ਕੰਮ ਕੀ ਹੈ, ਇੱਕ ਬੰਦੇ ਦੀ ਕਮਾਈ ਨਾਲ ਕੀ ਹੋਣਾ ਹੈ ਨਾ?
ਹਾਂਜੀ, ਸਹੀ ਗੱਲ ਆ।
ਤੇ ਉਹ ਵੀ ਵਿੱਚ ਹੀ ਫਿਰ ਕਦੇ ਉਹਦੇ ਸ਼ੂਗਰ ਵੱਧ ਗਿਆ, ਕਦੇ ਘੱਟ ਗਿਆ, ਉਹ ਏਕਣ ਹੋ ਜਾਂਦਾ ਗਾ।
ਹਾਂਜੀ, ਸਹੀ ਗੱਲ ਆ। ਹਾਂਜੀ, ਸਹੀ ਗੱਲ।
ਤੇ ਚੱਲ ਕੋਈ ਗੱਲ ਨਹੀਂ ਹੈਗੀ, ਤੂੰ ਟੈਨਸ਼ਨ ਨਾ ਲਿਆ ਕਰ ਕਿਸੇ ਚੀਜ਼ ਦੀ।
ਠੀਕ ਹੈ ਨਾ? ਜੇ ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਮੇਰੇ ਕੋਲ ਆ ਜਾਇਆ ਕਰ ਬੇਸ਼ੱਕ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਇਹੀ ਤਾਂ ਪੁੱਤ ਪਿਆਰ ਹੁੰਦਾ ਹੈ ਨਾ।
ਹਾਂਜੀ।
ਤੇ ਗਾਹਾਂ ਸਕੀਆਂ ਭੈਣਾਂ ਭੈਣਾਂ ਦੇ, ਮਾਸੀਆਂ ਦਾ ਤੇ ਨੂੰਹਾਂ ਧੀਆਂ ਦਾ ਕੀ ਹੁੰਦਾ, ਜਿਹੇ ਜਿਹੀ ਮੇਰੇ ਲਈ ਮੇਰੀਆਂ ਦੂਜੀਆਂ ਕੁੜੀਆਂ ਨੇ, ਉਹੋ ਜਿਹੀ ਤੂੰ ਆ ਮੇਰੇ ਲਈ ਤਾਂ।
ਹਾਂਜੀ।
ਹੈ ਨਾ?
ਹਾਂਜੀ।
ਹੈ ਨਾ ਰੂਤ ਪੁੱਤ? ਹੈ ਨਾ? ਚੁੱਪ ਕਰਕੇ ਕਿਉਂ ਬੈਠੀ ਆ? ਕੀ ਹੋ ਗਿਆ? ਕੱਲ੍ਹ ਨੂੰ ਸਕੂਲ ਜਾਏਂਗੀ ਨਾ? ਹਾਂ। ਹਾਂ ਭੈਣੇ, ਮੈਂ ਤਾਂ ਤਾਂ ਤੈਨੂੰ ਬੁਲਾਇਆ ਸੀ।
ਅੱਛਾ।
ਆਵਾਜ਼ ਮਾਰੀ ਸੀਗੀ, ਮੈਂ ਕਿਹਾ ਵੀ ਚੱਲ ਭੈਣ ਨਾਲ ਗੱਲ ਕਰਾਂ ਮੈਂ।
ਅੱਛਾ।
ਤੇ ਕੱਲ੍ਹ ਕਿਤੇ ਰੂਤ ਦੀ ਫੀਸ ਨਹੀਂ ਸੀ, ਤੂੰ ਤਾਂ ਗਈ ਹੋਈ ਸੀ।
ਹਾਂ, ਮੈਂ ਤਾਂ ਘਰੇ ਨਹੀਂ ਸੀ ਕੱਲ੍ਹ ਤੇ ਮੈਂ ਸਾਰਾ ਦਿਨ ਹੀ ਘਰ ਰਹੀ।
ਹਾਂ, ਤੇ ਉਹ ਕਹਿੰਦੀ ਵੀ ਸਕੂਲ ਵਾਲੇ ਤੰਗ ਕਰਦੇ ਨੇ, ਵੀ ਰੂਤ ਦੀ ਫੀਸ ਨਹੀਂ ਆਈ।
ਅੱਛਾ।
ਉਹ ਕਿਤੇ ਬੈਠੀ ਕਹਿੰਦੀ ਹੋਣੀ ਆ ਵੀ ਮਨੀ ਨੂੰ ਵੀ ਮਨ ਭਾਈ ਸਕੂਲ ਵਾਲੇ ਫੀਸ ਮੰਗਦੇ ਨੇਗੇ, ਵੀ ਉਹ ਕਹਿੰਦੇ ਨੇ ਨਹੀਂ ਅਸੀਂ ਨਾਮ ਕੱਟ ਦੇਣਾ।
ਠੀਕ ਹੈ, ਠੀਕ।
ਜੇ ਤੁਸੀਂ ਫੀਸ ਨਾ ਭਰੀ।
ਆਹੋ, ਉਹ ਤੇ ਕਹਿ ਹੀ ਦਿੰਦੇ ਨੇ।
ਹਾਂ, ਮੈਂ ਕਿਹਾ ਚੱਲ ਪੁੱਤ ਨਾਮ ਕਾਹਨੂੰ ਕਟਾਉਣਾ। ਅੱਛਾ। ਵੀ ਐਂ ਕਰ, ਦੱਸ ਫੀਸ ਹੈ ਕਿੰਨੀ ਆ?
ਤੁਹਾਡੇ ਕੋਲ ਆਏ ਹੋਣੇ ਆ?
ਨਹੀਂ, ਮੈਂ ਹੀ ਗਈ ਸੀਗੀ ਉੱਧਰ।
ਅੱਛਾ, ਅੱਛਾ, ਅੱਛਾ।
ਤੇ ਫੇਰ ਕਹਿੰਦੀ ਵੀ ਮਨੀ ਕਹਿੰਦਾ ਵੀ 2000 ਰੁਪਈਆ।
ਹਾਂ।
ਮੈਂ ਕਿਹਾ ਚੱਲ ਕੋਈ ਨਾ ਪੁੱਤ, ਤੂੰ ਬੱਚੇ ਨੂੰ ਆਪਾਂ ਸਕੂਲੋਂ ਪੈਸਿਆਂ ਕਰਕੇ ਥੋੜ੍ਹਾ ਹਟਾਣਾ। ਮੈਂ ਕਿਹਾ ਵੀ ਚੱਲ 2000 ਰੁਪਈਆ ਮੈਂ ਦੇ ਦਿੰਨੀ ਆ।
ਹਾਂ।
ਤੇ ਵੀ ਚੱਲ ਚਲੀ ਜਾਇਆ ਕਰੂਗੀ ਇਹ।
ਅੱਛਾ।
ਤੇ ਕਹਿੰਦਾ ਠੀਕ ਆ।
ਅੱਛਾ।
ਫੇਰ ਮੈਂ ਤੇਰੇ ਨਾਲ ਗੱਲ ਤਾਂ ਇਹ ਕਰਨੀ ਸੀਗੀ, ਦੇਖ ਭੈਣੇ, ਮੈਂ ਇਹ ਕਹਿਨੀ ਆ ਵੀ ਮਨੀ ਚੱਲ ਕੰਮ ਤੇ ਜਾਂਦਾ ਹੈ ਨਾ, ਤੂੰ ਵੀ ਕੰਮ ਤੇ ਚਲੀ ਜਾਂਦੀ ਆ।
ਆਹੋ। ਹਾਂ।
ਤੇ ਮਨੀ ਨੇ ਬਿਮਾਰ ਹੋਣ ਤੇ ਕਿੰਨਾ ਆਪਣਾ ਇਲਾਜ ਤੇ ਪੈਸਾ ਲੱਗ ਗਿਆ ਸੀ।
ਪੈਸਾ ਬੜਾ ਲੱਗਾ ਸੀ।
ਹੈ ਨਾ, ਆਪਾਂ ਕਰਜ਼ੇ ਥੱਲੇ ਹੋਏ ਪਏ ਆ।
ਕਰਜ਼ੇ ਥੱਲੇ ਹੋਏ ਪਏ ਆ।
ਤੇ ਮੈਂ ਇਹੀ ਕਹਿੰਦੀ ਸੀਗੀ, ਮੈਂ ਕਿਹਾ ਚੱਲ ਲੋਕਾਂ ਦੀਆਂ ਕੁੜੀਆਂ ਵੀ ਤੇ ਨੂੰਹਾਂ ਵੀ ਜਾਂਦੀਆਂ ਨੇ, ਕੁੜੀਆਂ ਵੀ ਜਾਂਦੀਆਂ ਨੇ ਕੰਮ ਤੇ, ਵੀ ਰਮਨ ਨੂੰ ਆਪਾਂ ਕੰਮ ਤੇ ਲਾ ਦਈਏ।
ਨਹੀਂ ਅਮਰਜੀਤ, ਉਹਨੂੰ ਕੰਮ ਤੇ ਲਾ ਦਾਂਗੇ, ਲੋਕੀ ਕੀ ਕਹਿਣਗੇ? ਲੋਕੀ ਕੀ ਕਹਿਣਗੇ? ਲੋਕੀ ਕਹਿਣਗੇ, ਲੈ ਹੁਣ ਨੂੰਹ ਵੀ ਕਰਦੀ ਆ, ਆਹ ਵੀ ਕਰਦਾ। ਨਹੀਂ, ਉਹਨੂੰ ਨਹੀਂ ਲਾਉਣਾ, ਰਹਿਣ ਦੇ, ਉਹਨੂੰ ਨਹੀਂ ਲਾਉਣਾ।
ਭੈਣੇ, ਤੂੰ ਕਿੱਥੇ, ਕਿਹੜੀਆਂ ਸੋਚਾਂ 'ਚ ਪਈ ਹੋਈ ਆ ਕਿ ਕਿਹੜੀ ਜ਼ਮਾਨੇ ਦੀਆਂ ਤੂੰ ਗੱਲਾਂ ਕਰਦੀ ਆ? ਜਿੱਥੇ ਤੀਵੀਂ ਮਾਲਕ ਕੰਮ ਕਰਦੇ ਹੋਣ, ਉੱਥੇ ਘਰ ਵਧੀਆ ਚੱਲਦੇ ਨੇ।
ਹਾਂ।
ਬਾਹਰ ਲੋਕ ਕੰਮ ਨਹੀਂ ਕਰਦੇ? ਬਾਹਰ ਲੋਕ ਪਰਵਾਹ ਕਰਦੇ ਨੇ ਕਿਸੇ ਦੀ? ਤੇ ਤੂੰ ਕਿੱਥੇ, ਪਤਾ ਨਹੀਂ ਕਿਹੜੇ ਸਮਾਜ ਦੇ ਵਿੱਚ ਰਹਿਣ ਲੱਗ ਗਈ ਤੂੰ।
ਲੋਕੀ ਗੱਲਾਂ ਕਰਨਗੇ, ਦੱਸ ਇਸ ਤਰ੍ਹਾਂ।
ਜਿਹੜੇ ਗੱਲਾਂ ਕਰਨਗੇ, ਮੇਰੀ ਗੱਲ ਸੁਣ, ਜਿਹੜੇ ਗੱਲਾਂ ਕਰਨਗੇ, ਉਹਨਾਂ ਨੇ ਤੈਨੂੰ ਆ ਕੇ ਰੋਟੀ ਦੇ ਦੇਣੀ ਆ?
ਦੇ ਤੇ ਨਹੀਂ ਦੇਣੀ, ਚੱਲ ਚੱਲੀ ਜਾਣ ਦਿਆ ਆ, ਹੈਂ। ਮੈਂ ਕਹਿੰਦੀ ਆ ਨਾ ਇਹ ਜਾਵੇ, ਲੋਕੀ ਕਹਿਣਗੇ ਲੈ ਇੱਕ ਨੂੰਹ ਵੀ ਕੰਮ ਕਰਦੀ ਆ, ਫਲਾਣ ਕਰਦਾ, ਇਸ ਤਰ੍ਹਾਂ ਕਰਕੇ ਹੈ।
ਭੈਣੇ, ਤੇ ਪਤਾ ਨਹੀਂ ਤੂੰ ਇੰਨਾ ਬਾਹਰ ਕੰਮ ਕਰਦੀ ਆ, ਤੂੰ ਤੇਰੀ ਸੋਚ ਹਲੇ ਵੀ ਨਹੀਂ ਬਦਲੀ ਲੋਕਾਂ ਨੂੰ ਦੇਖ ਕੇ।
ਨਹੀਂ ਚੱਲ ਬਦਲੀ ਸੋਚ, ਨਹੀਂ ਮੈਂ ਇਹੋ ਹੀ ਸੋਚਣੀ ਆ ਵੀ ਲੋਕਾਂ ਨੇ ਨਾ।
ਆਰਾਮ ਨਾਲ ਤਾਂ ਰੋਟੀ ਤਾਂ ਖਾਓਗੇ ਨਾ, ਕਿਸੇ ਦੇ ਮੂੰਹ ਵੱਲ ਨੂੰ ਤਾਂ ਨਹੀਂ ਦੇਖਣਾ। ਲੋਕ ਗੱਲਾਂ ਕਰਦੇ ਨੇ ਤਾਂ ਕਰੀ ਜਾਣ ਦੇ, ਲੋਕਾਂ ਦੇ ਮੂੰਹ ਫੜ ਲਾਂਗੇ ਆਪਾਂ। ਲੋਕ ਤਾਂ ਜੇ ਅੰਦਰ ਬੈਠਿਆਂ ਨੂੰ ਨਹੀਂ ਛੱਡਦੇ ਲੋਕ ਤਾਂ।
ਇਹ ਤੇ ਤੇਰੀ ਗੱਲ ਠੀਕ ਹੈ, ਨਹੀਂ ਛੱਡਦੇ, ਜੇ ਅੰਦਰ ਬੈਠੇ ਤਾਂ ਨਹੀਂ ਛੱਡਦੇ। ਮੈਂ ਕਹਿੰਨੀ ਆ ਚੱਲ।
ਜੇ ਭੁੱਖੇ ਮਰਦੇ ਤਾਂ ਨਹੀਂ ਛੱਡਦੇ, ਜੇ ਰੱਜ ਕੇ ਖਾਂਦੇ ਆ ਤਾਂ ਨਹੀਂ ਛੱਡਦੇ।
ਤਾਂ ਨਹੀਂ ਛੱਡਦੇ, ਹਾਂ।
ਤੇ ਇਦੂੰ ਚੰਗਾ ਬਹੂ ਨੂੰ ਕੰਮ ਤੇ ਲਾ ਦੇ, ਮੈਂ ਤਾਂ ਇਹੀ ਕਹੂੰਗੀ।
ਆਹ ਚੱਲ ਅੱਛਾ, ਮੈਂ ਤੇਰੇ ਕਹੇ ਤੇ ਫਿਰ ਵੇਖਣੀ ਆ ਮੈਂ, ਹਨਾ। ਮੈਂ ਨਾ ਵੇਖ ਕਹਿ ਦਿੰਨੀ ਆ ਵੀ ਚੱਲ ਅੱਛਾ ਨਾ।
ਵੇਖਣਾ ਨਹੀਂ ਹੈਗਾ। ਮਨੀ ਵੀ, ਮਨੀ ਨਾਲ ਮੇਰੀ ਗੱਲ ਹੋਈ ਸੀ, ਮਨੀ ਕਹਿੰਦਾ ਵੀ ਜਿਵੇਂ ਮਾਸੀ ਜੀ ਤੁਸੀਂ ਕਹਿੰਦੇ ਹੋ, ਮੰਮੀ ਕਹਿਣਗੇ ਮੈਨੂੰ ਠੀਕ ਆ, ਜਿਹੜਾ ਵੀ ਫੈਸਲਾ ਤੁਸੀਂ ਲਓਗੇ ਮੈਨੂੰ ਠੀਕ ਆ।
ਮਨੀ ਕੀ ਕਹਿੰਦਾ? ਅੱਛਾ। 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 ਅੱਛਾ।
ਮੈਂ ਕਿਹਾ ਚੱਲ ਠੀਕ ਆ, ਮੈਂ ਆਪਣੇ ਆਪ ਮੈਂ ਕਿਹਾ ਤੇਰੀ ਮੰਮੀ ਨਾਲ ਗੱਲ ਕਰ ਲੂੰਗੀ।
ਹਾਂ।
ਹੁਣ ਤਾਂ ਚੱਲ ਦੁੱਖ ਸੁੱਖ ਆ ਭੈਣੇ, ਆਪਾਂ ਇੱਥੇ ਸਾਹਮਣੋ ਸਾਹਮਣੇ ਹੀ ਰਹਿੰਦੇ ਆ ਹਨਾ।
ਕੱਟਿਆ ਜਾਂਦਾ, ਹਾਂ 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 ਹਾਂ।
ਚੱਲ ਕੋਈ ਗੱਲ ਨਹੀਂ ਹੈਗੀ, ਪਰ ਇੱਕ ਗੱਲ ਆ, ਕਿੰਨਾ ਕੁ ਚਿਰ ਤੂੰ ਵੀ ਕੰਮ ਕਰੇਂਗੀ?
ਆਹ। ਹਾਂ। ਆ ਤੇਰਾ ਇਰਾਦਾ ਹੋਣਾ ਆ ਵੀ ਚਲੋ ਹਨਾ ਆਪਣਾ ਵੀ ਨੂੰਹਾਂ ਧੀਆਂ ਵੀ ਨਾਲ ਰਲ ਕੇ ਕਰਨ, ਸਾਰੀਆਂ ਕਰਨ ਤੇ ਆਪਣਾ ਹਨਾ।
ਮੈਨੂੰ ਇਹੀ ਆ ਵੀ ਚੱਲ ਬੱਚਾ, ਹਾਂ, ਬੱਚਾ ਇੱਧਰ ਆ ਗਿਆ ਤੇ ਪੜ੍ਹ ਪੁੜ ਕੇ ਪਹਿਲਾਂ ਤਾਂ ਸਕੂਲ ਚ ਲੈ ਆਂਦਾ, ਉਦੋਂ ਬਾਅਦ ਵਿੱਚ ਚੱਲ ਇੱਧਰ ਆ ਜਾ ਕਰੂਗੀ ਰੂਤ ਆ, ਤੁਸੀਂ ਆਪਣਾ ਕੰਮ ਕਰਨ ਚਲੇ ਜਾਇਆ ਕਰੋ ਤੇ ਮਨੀ ਵੀ ਆਪਦੇ ਕੰਮ ਤੇ ਆ ਤੇ ਰਮਨ ਆਪਦੇ ਕੰਮ ਤੇ।
ਹਾਂ।
ਕੁੜੀ ਨੂੰ ਇੱਧਰ ਖੇਡ ਲਈ ਆਇਆ ਕਰੂਗੀ।
ਹਾਂਜੀ।
ਕੁੜੀ ਕਿਹੜਾ ਆਪਣੇ ਅਸੀਂ ਸਿੱਟੀ ਹੋਈ ਆ।
ਚੱਲ ਅੱਛਾ, ਹਾਂ। ਹਾਂ, ਨਹੀਂ ਨਹੀਂ, ਸੁੱਟੀ ਤੇ ਨਹੀਂ ਹੋਈ ਸਕੂਲ।
ਹਾਂ, ਜੇ ਤਾਂ ਦੂਰ ਹੋਵੇ ਫਿਰ ਤਾਂ ਭੈਣੇ ਹੁੰਦਾਗਾ ਵੀ ਦੂਰ ਆ ਆਪਾਂ।
ਹਾਂ। ਹਾਂਜੀ। ਹਾਂਜੀ।
ਆਪਾਂ ਕਿਹੜਾ ਦੂਰ ਆ, ਹਨਾ?
ਹਾਂ।
ਨਾਲ ਨਾਲ ਤਾਂ ਰਹਿੰਦੇ ਆ ਆਪਾਂ।
ਨਾਲ ਨਾਲ ਤੇ ਸਕੂਲ ਵੀ ਬੜੇ ਮਹਿੰਗੇ ਨੇ ਨਾ।
ਹੋਰ ਕੀ, ਫਿਰ ਇੰਨੀਆਂ ਫੀਸਾਂ ਕਿੱਥੋਂ ਭਰਦੀਆਂ ਨੇਗੀਆਂ।
ਇੰਨੀਆਂ ਫੀਸਾਂ ਕਿੱਥੋਂ ਭਰਨੀਆਂ ਨੇ?
ਤਾਂ ਹੀ ਮੈਂ ਕਹਿੰਦੀ ਆ, ਮੈਂ ਕਿਹਾ
ਚੱਲ ਤੇਰੇ ਕਹੇ ਤੇ ਫਿਰ ਵੇਖ ਲੈਨੇ ਆ, ਚੱਲ ਕੋਈ ਨਾ।
ਵੇਖਣਾ ਨਹੀਂ, ਹਾਂ ਕਰ ਲਾ।
ਆਹੋ। ਚੱਲ ਅੱਛਾ, ਫਿਰ ਤੇਰੇ ਕਹੇ ਤੇ ਹਾਂ ਵੀ ਕਰ ਦਿੰਦੀ।
ਠੀਕ ਆ ਨਾ? ਹਾਂ, ਬਸ ਹਾਂ ਕਰਦੇ ਆਪਾਂ, ਮੈਂ ਕਹਿ ਦੂੰਗੀ ਉਹਨਾਂ ਨੂੰ ਵੀ ਮੰਮੀ ਨੇ ਵੀ ਤੂੰ ਵੀ ਕਹਿ ਦੀ, ਮੈਂ ਵੀ ਕਹਿ ਦੂੰਗੀ, ਠੀਕ ਹੈ ਨਾ?
ਹਾਂ ਹਾਂ ਕਰ। ਠੀਕ ਠੀਕ ਹੈ। ਠੀਕ ਹੈ, ਤੇਰੇ ਕਹੇ ਤੇ ਹਾਂ ਕਰ ਦੀ।
ਹਾਂ, ਕਰ ਲੈਣ ਤੇ ਭੈਣੇ, ਕੁਛ ਨਹੀਂ ਹੁੰਦਾ ਹੈਗਾ ਅੱਜ ਕੱਲ੍ਹ ਚ ਲੋਕਾਂ ਦਾ। ਪਿਆਜ਼ ਬੜੇ ਕੌੜੇ ਨੇਗੇ।
ਆਹੋ, ਬੜੇ ਕੌੜੇ ਗਬੜੇ ਤੇ।
ਫੇਰ ਭੈਣੇ ਹਨਾ, ਮੈਂ ਤੂੰ ਵੀ ਕਹਿ ਦੀ ਤੇ ਮੈਂ ਵੀ ਕਹਿ ਦੂੰਗੀ।
ਅੱਛਾ। ਆ ਚੱਲ ਮੈਂ ਵੀ ਕਹਿ ਦਾਂਗੀ ਹਨਾ।
ਠੀਕ ਹੈ ਨਾ? ਹਾਂ, ਬੜੇ ਪਿਆਜ਼ ਕਿੰਨੇ ਕੌੜੇ ਸੀ ਪਿਆਜ਼ ਹਨਾ।
ਹਾਂ। ਬੜੇ ਕੌੜੇ ਪਿਆਜ਼ ਸੀ, ਅੱਖਾਂ ਦਾ ਧੂੰਆਂ ਕੱਢ ਦਿੱਤਾ ਉਹਨਾਂ ਨੇ ਤੇ।
ਬੁਰਾ ਹਾਲ ਹੀ ਕਰਤਾ।
ਆਹ ਪਾਣੀ 'ਚ ਰੱਖਿਆ ਕਰ ਉਹਨਾਂ ਨੂੰ।
ਕੀ ਕਰੀਏ।
ਕੱਟਿਆ ਕਰ ਜਾਂ ਪਾਣੀ 'ਚ ਕੱਟਿਆ ਕਰ।
ਹਾਂ, ਹੋਰ ਤੇਰਾ ਕੰਮ ਵਧੀਆ ਚੱਲੀ ਜਾਂਦਾ ਆਫਿਸ ਦਾ?
ਆਹੋ ਆਹੋ ਆਹੋ। ਠੀਕ ਹੈ।
ਚੱਲ।
ਹਾਂ, ਵਧੀਆ ਹੈ।
ਮੈਂ ਤਾਂ ਰਾਤ ਬਥੇਰਾ ਉਹਨਾਂ ਨੂੰ ਵੀ ਸਮਝਾਇਆ, ਮਨੀ ਨੂੰ ਵੀ ਬਥੇਰਾ ਸਮਝਾਇਆ।
ਅੱਛਾ।
ਮਾਂ ਪੁੱਤ ਕੱਲੇ ਕੱਲੇ ਦੀ ਕਮਾਈ ਨਾਲ ਕਿੱਥੇ ਟਾਈਮ ਪਾਸ ਹੁੰਦੇ ਨੇ।
ਕਿੱਥੇ ਟਾਈਮ ਪਾਸ ਹੁੰਦੇ, ਸਾਰੀ ਚੀਜ਼ ਤੇ ਮੁੱਲ ਦੀ ਹੈ।
ਸਾਰੀਆਂ ਚੀਜ਼ਾਂ ਮੁੱਲ ਦੀਆਂ ਨੇਗੀਆਂ ਤੇ ਬੱਚਿਆਂ ਦੇ ਹਲੇ ਤਾਂ ਛੋਟੀ ਆ, ਗਾਹਾਂ ਗਾਹਾਂ ਖਰਚੇ ਵੱਧ।
ਹਰ ਇੱਕ ਚੀਜ਼, ਆਹੋ। ਆਹੋ, ਕਲਾਸਾਂ ਵਧੀਆਂ ਵਧਣੀਆਂ ਨੇ ਤੇ ਫਿਰ ਫੀਸਾਂ ਵੀ ਵੱਧਦੀਆਂ ਨੇ।
ਹਾਂ, ਫੀਸਾਂ ਵੀ ਵੱਧਦੀਆਂ ਨੇ, ਮੈਂ ਤਾਂ ਹੀ ਕਿਹਾ ਅੱਜ ਕੱਲ੍ਹ ਦੁਨੀਆ ਹੀ ਕਮਾਉਂਦੀ ਆ ਬਾਹਰ ਜਾ ਕੇ।
ਆਹ। ਆਹ ਹਾਂ।
ਤੇ ਕੀ ਕਰਨਾ।
ਕੰਮ ਕਰਨ ਦਾ ਮਿਹਣਾ ਤੇ ਕੋਈ ਨੀ ਗਾ, ਥੋੜਾ ਜਿਹਾ ਲੋਕਾਂ ਤੋਂ ਕਰੀਦਾ। ਚੱਲ ਮੈਂ ਵੀ ਤੇਰੇ ਕਹੇ ਤੇ ਨਾ ਮੈਂ ਕਹਿ ਦਾਂਗੀ ਤੁਹਾਡੀ ਮਾਸੀ ਨੇ।
ਲੋਕਾਂ ਦਾ ਹਾਂ, ਲੋਕਾਂ ਦਾ ਕਹੀ ਜਾਣ ਦੋ, ਦੇਖੋ ਛੱਡੋ ਲੋਕਾਂ ਦੀ ਤਾਂ, ਲੋਕ ਤਾਂ ਕਿਸੇ ਪਾਸੇ ਵੀ ਨਹੀਂ ਖੜਾ ਛੱਡਦੇ।
ਹਨਾ। ਹਾਂ। ਹਾਂ। ਕਿਸੇ ਪਾਸੇ ਨੀ ਖਹਿੜਾ ਛੱਡਦੇ ਲੋਕ, ਕਿੱਥੇ ਛੱਡਦੇ ਨੇ।
ਹਾਂ, ਜੇ ਭੁੱਖੇ ਬੈਠੇ ਆ ਤਾਂ ਨਹੀਂ ਉਹ ਕਰਦੇ ਜਰਦੇ, ਰੱਜ ਕੇ ਖਾਂਦੇ ਆ ਤਾਂ ਨਹੀਂ ਜਰਦੇ।
ਤਾਂ ਨੀ ਜਰਦੇ।
ਚਲ ਚੱਲ ਫਿਰ ਕਹਿ ਦੀਂ ਤੂੰ ਵੀ, ਹੈਂ।
ਹਾਂ, ਕਹਿ ਦਾਂਗੀ, ਠੀਕ ਹੈ, ਠੀਕ ਹੈ।
ਠੀਕ ਹੈ।
ਅੱਛਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਹਾਣੀ ਇਸ ਆਧਾਰ ਤੇ ਬਣਾਈ ਗਈ ਆ ਕਿ ਇੱਕ ਪਰਿਵਾਰ ਦੇ ਵਿੱਚ ਪੰਜ ਚਾਰ ਜਣੇ ਹੋਣ ਤਾਂ ਇੱਕ ਕਮਾਉਣ ਵਾਲਾ ਹੋਵੇ ਜਾਂ ਬੱਚੇ ਪੜ੍ਹਦੇ ਨੇਗੇ ਤਾਂ ਪੈਸਿਆਂ ਦੀ ਕਮੀ ਕਾਫੀ ਆ ਜਾਂਦੀ ਆ, ਇਹ ਪੂਰੇ ਨਹੀਂ ਪੈਂਦੇ ਹੈਗੇ ਅੱਜ ਕੱਲ੍ਹ। ਤੇ ਬੱਚਿਆਂ ਦੀਆਂ ਫੀਸਾਂ ਹੀ ਬਹੁਤ ਨੇ, ਫਿਰ ਵੈਨਾਂ ਦੀਆਂ ਫੀਸਾਂ ਹੋ ਜਾਂਦੀਆਂ ਨੇਗੀਆਂ। ਤੇ ਜੇ ਮਤਲਬ ਆਪਾਂ ਕੰਮ ਕਰਦੇ ਹਾਂ ਤੇ ਜੇ ਲੜਕੀ ਕੰਮ ਕਰਨਾ ਚਾਹੁੰਦੀ ਆ, ਬੱਚਿਆਂ ਦੀ ਮਾਂ, ਤੇ ਮੈਂ ਤਾਂ ਇਹੀ ਕਹੂੰਗੀ ਵੀ ਹਰੇਕ ਸੱਸ ਨੂੰ ਇਹੀ ਚਾਹੀਦਾ, ਲੋਕਾਂ ਦੇ ਮੂੰਹ ਵੱਲ ਦੇਖਣ ਤੋਂ ਪਹਿਲਾਂ ਆਪਣਾ ਆਪ ਕਿਸੇ ਕੰਮ ਤੇ ਲੱਗ ਜਾਓ। ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਬਾਹਰ ਅੰਦਰਲਾ ਕੰਮ ਨਹੀਂ ਹੁੰਦਾ। ਇਹ ਕਹਾਣੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਵੀ ਕਰਨਾ। Thank you.